ਅਕਾਲ ਜੀ, ਮੈਂ ਤੁਹਾਡੀ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਆਲੂ ਗੋਭੀ ਦੀ ਸਬਜ਼ੀ ਦੇ ਲਈ ਕੀ ਕੀ ਚੀਜ਼ਾਂ ਚਾਹੀਦੀਆਂ ਨੇ? ਮੈਂ ਇੱਕ ਫੁੱਲ ਗੋਭੀ ਦਾ ਲਿਆ, ਉਹਨੂੰ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ, ਮੀਡੀਅਮ ਆਕਾਰ ਦੇ ਵਿੱਚ ਕੱਟਿਆ ਮੈਂ, ਫੁੱਲ ਨਾ ਵੱਡੇ ਨੇ ਨਾ ਛੋਟੇ ਨੇ। ਦੇਖੋ, ਤਿੰਨ ਛੋਟੇ ਮੀਡੀਅਮ ਆਕਾਰ ਦੇ ਆਲੂ ਲਏ ਮੈਂ, ਇਹਨਾਂ ਨੂੰ ਵੀ ਕੱਟ ਲਿਆ, ਚੰਗੀ ਤਰ੍ਹਾਂ ਧੋ ਕੇ ਧਨੀਆ ਕੱਟ ਲਿਆ। ਮਸਾਲਿਆਂ ਦੇ ਵਿੱਚ ਮੈਂ ਇੱਕ ਚਮਚ ਛੋਟਾ ਚਮਚ ਹਲਦੀ ਪਾਊਡਰ ਲਿਆ, ਇੱਕ ਛੋਟਾ ਚਮਚ ਹੀ ਮਿਰਚ ਔਰ ਇੱਕ ਛੋਟਾ ਚਮਚ ਹੀ ਨਮਕ ਦਾ ਲਿਆ। ਇਹ ਹੈ ਜੀ ਗਰਮ ਮਸਾਲਾ, ਅੱਧਾ ਚਮਚ ਮੈਂ ਗਰਮ ਮਸਾਲਾ ਲਿਆ, ਥੋੜਾ ਜਿਹਾ ਜੀਰਾ, ਇੱਕ ਵੱਡਾ ਪਿਆਜ਼ ਕੱਟਿਆ, ਇੱਕ ਲਸਣ ਦੀ ਗੰਢੀ, ਥੋੜਾ ਜਿਹਾ ਅਦਰਕ। ਹੁਣ ਆਪਾਂ ਲਗਾਉਣੇ ਆ ਜੀ ਤੜਕਾ। ਇਹ ਹੈ ਜੀ ਰਿਫਾਈਨਡ ਤੜਕਾ ਲਗਾਉਣ ਦੇ ਲਈ। ਹੁਣ ਆਪਾਂ ਸ਼ੁਰੂ ਕਰਦੇ ਹਾਂ ਸਬਜ਼ੀ ਬਣਾਉਣੀ। ਮੈਂ ਗੈਸ ਉੱਪਰ ਪੈਨ ਗਰਮ ਕਰਨ ਲਈ ਰੱਖ ਦਿੱਤਾ ਸੀ, ਹੁਣ ਪੈਨ ਗਰਮ ਹੋ ਗਿਆ। ਆਪਾਂ ਇਸ ਵਿੱਚ ਪਾਉਣੇ ਆ ਰਿਫਾਈਨਡ। ਰਿਫਾਈਨਡ ਗਰਮ ਹੋਣ ਤੇ ਇਸ ਵਿੱਚ ਪਾਵਾਂਗੇ ਜੀਰਾ। ਤੇਲ ਗਰਮ ਹੋ ਗਿਆ, ਹੁਣ ਇਸ ਵਿੱਚ ਪਾਵਾਂਗੇ ਆਪਾਂ ਜੀਰਾ। ਜੀਰਾ ਤਿੜਕਣਾ ਸ਼ੁਰੂ ਹੋ ਗਿਆ ਜੀ। ਇਸ ਵਿੱਚ ਪਾਵਾਂਗੇ ਆਪਾਂ ਲਸਣ, ਅਦਰਕ ਐਂਡ ਪਿਆਜ਼। ਹੁਣ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਸ ਨੂੰ ਹਲਕਾ ਗੁਲਾਬੀ ਹੋਣ ਤੱਕ ਭੁੰਨਾਂਗੇ। ਪਿਆਜ਼ ਹਲਕੇ ਗੁਲਾਬੀ ਹੋ ਗਏ, ਹੁਣ ਇਸ ਵਿੱਚ ਪਾਵਾਂਗੇ ਆਪਾਂ ਨਮਕ, ਹਲਦੀ ਅਤੇ ਮਿਰਚ। ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। 2 ਮਿੰਟ ਇਸ ਨੂੰ ਇਸੇ ਤਰ੍ਹਾਂ ਭੁੰਨਾਂਗੇ। 2 ਮਿੰਟ ਹੋ ਗਿਆ ਜੀ। ਹੁਣ ਇਸ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਪਾਣੀ। ਪਾਣੀ ਪਾਉਣ ਦੇ ਨਾਲ ਮਸਾਲਿਆਂ ਦਾ ਜੋ ਕਲਰ ਹੈ, ਜੋ ਹਲਦੀ ਦਾ ਕਲਰ ਹੈ ਤੇ ਮਿਰਚ ਦਾ ਕਲਰ ਹੈ, ਬਹੁਤ ਹੀ ਵਧੀਆ ਆਉਂਦਾ। ਹੁਣ ਇਸ ਨੂੰ ਆਪਾਂ 2 ਮਿੰਟ ਲਈ ਢੱਕ ਦੇਵਾਂਗੇ। 2 ਮਿੰਟ ਹੋ ਚੁੱਕੇ ਆ ਜੀ। ਹੁਣ ਆਪਾਂ ਇਸ ਨੂੰ ਚੈੱਕ ਕਰਦੇ ਹਾਂ। ਘਿਓ ਉੱਪਰ ਆ ਚੁੱਕਿਆ, ਬਹੁਤ ਹੀ ਵਧੀਆ ਤੜਕਾ ਭੁੱਜ ਗਿਆ। ਹੁਣ ਆਪਾਂ ਇਸ ਵਿੱਚ ਪਾਵਾਂਗੇ ਆਲੂ। ਆਲੂਆਂ ਨੂੰ ਆਪਾਂ 2 ਮਿੰਟ ਲਈ ਹਲਕੀ ਅੱਗ ਤੇ ਹੀ ਪਕਾਵਾਂਗੇ। 2 ਮਿੰਟ ਹੋ ਗਏ ਆ ਜੀ। ਦੇਖਦੇ ਹਾਂ ਆਲੂ ਕਿੰਨੇ ਕੁ ਬਣੇ ਨੇ। ਆਲੂ ਆਪਾਂ 2 ਮਿੰਟ ਪਹਿਲਾਂ ਤਾਂ ਪਾਏ ਆ, ਆਲੂ ਬਹੁਤ ਸਖਤ ਹੁੰਦੇ ਆ ਤੇ ਗੋਭੀ ਬਹੁਤ ਨਰਮ ਹੁੰਦੀ ਆ। ਗੋਭੀ ਜਲਦੀ ਪੱਕ ਜਾਂਦੀ ਹੈ ਤੇ ਆਲੂ ਪੱਕਣ ਲਈ ਟਾਈਮ ਲੈਂਦੇ ਆ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਗੋਭੀ।
ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਗੋਭੀ ਆਪਾਂ ਚੰਗੀ ਤਰ੍ਹਾਂ ਹਿਲਾ ਲਈ ਹੈ, ਚੰਗੀ ਤਰ੍ਹਾਂ ਇਸ ਨਾਲ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਆਪਾਂ ਇਸ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ ਤਾਂ ਕਿ ਗੋਭੀ ਤੇ ਆਲੂ ਚੰਗੀ ਤਰ੍ਹਾਂ ਗਲ ਜਾਣ। ਮੈਂ ਗੋਭੀ ਨੂੰ ਪਹਿਲਾਂ ਹੀ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀ, ਇਸ ਲਈ ਪਾਣੀ ਦੀ ਜ਼ਰੂਰਤ ਪਈ ਆ। ਅਗਰ ਤੁਸੀਂ ਤੁਰੰਤ ਹੀ ਗੋਭੀ ਨੂੰ ਕੱਟ ਕੇ ਪਾਣੀ ਦੇ ਵਿੱਚ ਭਿਓ ਕੇ ਪਾਉਂਦੇ ਹੋ ਤਾਂ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੈ। ਐਕਚੁਅਲੀ ਪਾਣੀ ਗੋਭੀ ਦੇ ਵਿੱਚ ਆ ਜਾਂਦਾ ਤੇ ਉਸੇ ਨਾਲ ਹੀ ਸਬਜ਼ੀ ਬਣ ਜਾਂਦੀ ਹੈ। 5 ਮਿੰਟ ਹੋ ਗਏ ਆ ਜੀ, ਦੇਖਦੇ ਹਾਂ ਸਬਜ਼ੀ ਕਿੰਨੀ ਕੁ ਬਣੀ ਹੈ। ਇਸ ਵਿੱਚ ਥੋੜਾ ਜਿਹਾ ਪਾਣੀ ਹੈ, ਇੱਕ ਵਾਰੀ ਚੈੱਕ ਕਰਦੇ ਹਾਂ ਆਲੂ। ਆਲੂ ਵੀ ਹਜੇ ਥੋੜੇ ਸਖਤ ਹੈ, ਇਸ ਪਾਣੀ ਦੇ ਨਾਲ ਚੰਗੀ ਤਰ੍ਹਾਂ ਬਣ ਜਾਣਗੇ। ਆਪਾਂ ਇਸ ਨੂੰ ਇੱਕ ਵਾਰੀ ਫਿਰ ਢੱਕ ਦਿੰਦੇ ਹਾਂ, 5 ਮਿੰਟਾਂ ਬਾਅਦ ਫਿਰ ਚੈੱਕ ਕਰਾਂਗੇ। ਚੈੱਕ ਕਰਦੇ ਹਾਂ ਗੋਭੀ ਕਿੰਨੀ ਬਣ ਗਈ ਹੈ। ਗੋਭੀ ਤਕਰੀਬਨ ਬਣ ਗਈ ਹੈ। ਹੁਣ ਆਪਾਂ ਇਸ ਵਿੱਚ ਪਾਵਾਂਗੇ ਗਰਮ ਮਸਾਲਾ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਆਪਾਂ ਇਸ ਵਿੱਚ ਪਾਵਾਂਗੇ ਹਰਾ ਧਨੀਆ, ਕਿਉਂਕਿ ਗੋਭੀ ਬਣ ਚੁੱਕੀ ਆ। ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਆਲੂ ਗੋਭੀ ਦੀ ਸਬਜ਼ੀ ਬਿਲਕੁਲ ਬਣ ਗਈ ਆ। ਹੁਣ ਆਪਾਂ ਇਸ ਨੂੰ ਕੌਲੀ ਦੇ ਵਿੱਚ ਪਾ ਕੇ ਸਰਵ ਕਰਨ ਦੇ ਲਈ ਰੱਖ ਲਈਏ। ਬਹੁਤ ਹੀ ਪਿਆਰੀ ਖੁਸ਼ਬੂ। ਤੁਸੀਂ ਵੀ ਆਲੂ ਗੋਭੀ ਦੀ ਸਬਜ਼ੀ ਬਣਾਓ ਤੇ ਆਪਣੇ ਘਰਦਿਆਂ ਨੂੰ ਖਵਾਓ ਤੇ ਆਪਣੇ ਵਿਊ ਮੈਨੂੰ YouTube channel ਤੇ Brar Kitchen ਤੇ ਦੇਣਾ ਨਾ ਭੁੱਲਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਕਰਾਂਗੀ। ਮਿਲਦੇ ਹਾਂ ਨਵੀਂ ਰੈਸਪੀ ਦੇ ਨਾਲ ਨਵੇਂ ਦਿਨ। Bye bye.